ਚੱਲ ਹਿੰਦਿਆ, ਤੂੰ ਬਹਿ ਹਾਂ ਤੇ ਮੈਂ ਪਾਣੀ ਡਾਲਾਂ।
ਠੀਕ ਹੈ ਭਾਜੀ।
ਆਹੋ।
ਆ ਲਓ ਚਾਹ।
ਚੱਲ ਪੀਂਦਾ ਆਪੇ ਚਾਹ, ਮੈਂ ਪਾਣੀ ਡਾਲਾਂ ਡੰਗਰਾਂ ਨੂੰ।
ਮੇਰੀ ਗੱਲ ਸੁਣੋ, 10 2 ਮਿੰਟ ਲਾਗੇ ਬਹਿ ਜਾਓ।
ਉਹ ਸਵੇਰ ਦਾ ਡਾਇਆ
ਹਾਂ, ਹੁਣ ਪਾਣੀ ਤੇ ਕਿੰਨਾ ਕੁ ਲੇਟ ਹੋ ਚੱਲਿਆ ਵਾ ਕਿਤੇ।
ਉਹ ਡਾਇਆ ਨਹੀਂ ਆ ਸਵੇਰ ਦਾ ਤੇ ਹੀ ਮਰਨ ਦੀ ਹੋਣੀ ਆ ਵਿਚਾਰੀ। ਆਪੇ ਪੀਂਦਾ ਵਾ ਚਾਹ, ਜੇ ਇੱਥੇ ਹੀ ਆ ਤੂੰ।
ਆਹ, ਕੋਈ ਗੱਲ ਨਹੀਂ।
ਪੀ ਲਾ ਤੂੰ ਜਾ।
ਨਾਲੇ ਤੈਨੂੰ ਕੀ ਗੱਲ ਵਾ? ਤੂੰ ਬੜਾ ਬੁਸਕਣ ਡਈ ਆਂ। ਕੀ ਹੋਇਆ ਤੈਨੂੰ?
ਕੋਈ ਨਹੀਂ ਮੰਮੀ, ਹੋਣਾ ਕੀ ਆ।
ਨਹੀਂ, ਹੋਇਆ ਤੇ ਹੈਗਾ ਜਾਪਦਾ ਕੁਛ। ਦੱਸਣ ਡਈ ਹੋਣੀ ਭਰਾ ਨੂੰ ਰੋ ਰੋ ਕੇ ਵੀ ਮੈਨੂੰ ਦਵਾਈ ਨਹੀਂ ਲੈ ਕੇ ਦਿੰਦੇ, ਮੇਰੇ ਟੈਸਟ ਨਹੀਂ ਕਰਾਉਂਦੇ।
ਹਾਏ ਹਾਏ, ਆਹ ਫੋਨ ਹੈ? ਅੱਗ ਲਾਓ ਇਹੋ ਜਿਹੇ ਫੋਨ ਨੂੰ, ਮੈਨੂੰ ਨਹੀਂ ਚਾਹੀਦਾ।
ਉਹ ਸੰਦੀਪ, ਇਹੋ ਫੋਨ ਹੀ, ਹੁਣ ਕਿਹੜਾ ਫੋਨ ਸੀ?
ਮੈਂ ਤਾਂ ਸੋਚਿਆ ਤੁਸੀਂ ਨਵਾਂ ਫੋਨ ਲੈ ਕੇ ਆਉਣਾ, ਮੈਨੂੰ ਤਾਂ ਚਾਅ ਹੀ ਬੜਾ ਸੀ।
ਉਹ ਇਹੋ ਫੋਨ ਠੀਕ ਹੋਣ ਦਿੱਤਾ ਸੀ, ਇਹੋ ਲੈ ਕੇ ਆਉਣਾ ਸੀ।
ਆਹ ਫੋਨ ਵਾ?
ਉਹ ਏਦਾਂ ਫੋਨ ਮਾਰਿਆ, ਫੇਰ ਡਿਸਪਲੇ ਖਰਾਬ ਹੋ ਜਾਣੀ। ਇਹ ਵੱਜੀ ਸੀ ਨਾ, ਮੁੜ ਕੇ ਭੱਜ ਗਈ ਨਾ ਪਿੰਡ ਨੂੰ।
ਤੁਸੀਂ ਚਪੇੜ ਮਾਰ ਕੇ ਵਿਖਾ ਹੀ ਦੋ ਮੈਨੂੰ ਪਹਿਲਾਂ। ਅੱਗੇ ਮਾਰੀ ਨਾ, ਅੱਗੇ ਤੇ ਮੈਂ ਕੁਛ ਕਿਹਾ ਨਹੀਂ, ਤੇ ਹੁਣ ਮੈਂ ਉੱਥੋਂ ਤੱਕ ਪਹੁੰਚਾਊਗੀ ਨਾ ਜਿੱਥੋਂ ਤੱਕ ਤੁਸੀਂ ਪਹੁੰਚੇ ਨਾ ਹੋਗੇ।
ਤੇਰਾ ਹੋ ਗਿਆ ਦਿਮਾਗ ਖਰਾਬ, ਠੀਕ ਹੈ ਨਾ? ਤੈਨੂੰ ਫੋਨ ਮਿਲਿਆ, ਤੈਨੂੰ ਚਲਾਉਣਾ ਨਹੀਂ ਆਉਂਦਾ ਬਸ।
ਚਲਾਉਣਾ ਨਹੀਂ ਆਉਣ ਡਿਆ। ਇੱਕ ਚੀਜ਼ ਮੰਗੀ ਤੁਸੀਂ ਛੇਤੀ ਛੇਤੀ ਗੱਲਾਂ ਸੁਣਾ ਦਿੰਦੇ ਆ।
ਓਏ ਟੇਕ ਕੇ ਬਹਿੰਦੀ ਨਹੀਂ ਕਿਤੇ ਮੰਮੀ ਇਹ।
ਮੰਮੀ, ਤੁਸੀਂ ਤਾਂ ਚੁੱਪ ਹੀ ਕਰ ਜਾਓ ਨਾ। ਆ ਫੋਨ ਨੂੰ ਫੜ ਲਓ, ਇਹ ਚ ਗੇਮ ਭਰ ਲਓ, ਮਾਂ ਪੁੱਤ ਖੇਡਦੇ ਰਿਹਾ ਕਰੋ ਦੋਵੇਂ ਜਾਣੇ।